ਬੂਥ ਉੱਤੇ ਜਾਣ ਵਾਸਤੇ ਬੰਦੇ ਤਿਆਰ ਨਹੀਂ ਹੁੰਦੇਗੇ। ਫਿਰ ਬੂਥ ਦੇ ਉੱਤੇ ਜਿਹੜਾ ਆਪਣਾ ਅੰਦਰ ਲਾਉਣਾ ਹੁੰਦਾ ਕਿ ਦੋ ਜਾਂ ਤਿੰਨ ਬੰਦੇ ਲਾਉਣੇ ਹੁੰਦੇ ਆ, ਉਹਨਾਂ ਦੀ ਸਮੱਸਿਆ ਆ ਜਾਂਦੀ ਹੈ। ਜੇ ਆਪਾਂ ਤਿੰਨ ਜਾਂ ਚਾਰ ਬੰਦੇ ਤਿਆਰ ਕੀਤੇ ਨਾ, ਇੱਕ ਵਾਰਡ ਦੇ ਵਿੱਚੋਂ ਘੱਟੋ ਘੱਟ 10 ਜਾਂ 12 ਬੰਦੇ ਤਿਆਰ ਕਰਾਂਗੇ ਤਾਂ ਆਪਣੇ ਬੂਥ ਕਵਰ ਹੋਣਗੇ।
ਸਾਹਿਬ, ਮੇਰਾ ਖਿਆਲ ਗੱਲ ਪੂਰੀ ਸੁਣੀ ਨਹੀਂ।
ਜਿਹੜੀਆਂ 10-10 ਬੰਦੇ ਲਾਉਣੇ ਆ ਆਪਾਂ ਵਾਰਡ ਦੇ ਵਿੱਚ, ਬੂਥ ਦੇ ਉੱਤੇ ਅਸੀਂ ਲਾਉਂਦੇ ਨੇ ਕਰਦੇ ਆ।
ਸੁਝਾਅ ਲਿਖ ਲਓ।
ਸਰ, ਅੱਜ ਮੀਟਿੰਗ ਕੀਤੀ ਗਈ ਹੈ, ਕਿਸ ਮੁੱਦਿਆਂ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈ, ਕੀ ਡਿਊਟੀਆਂ ਲਾਈਆਂ, ਕੀ ਕਹਿਣਾ ਚਾਹੋਗੇ?
ਅੱਜ ਵਿਧਾਨ ਸਭਾ ਹਲਕਾ ਮੋਗਾ ਦੇ ਸ਼ਹਿਰੀ ਮੋਗਾ ਵਰਕਰਾਂ ਦੇ ਨਾਲ ਅੱਜ ਮੀਟਿੰਗ ਜਿਹੜੀ ਆ ਉਹ ਕੀਤੀ ਗਈ ਆ। ਲੋਕ ਸਭਾ ਚੋਣਾਂ ਦੇ ਵਿੱਚ ਰਾਜਵਿੰਦਰ ਸਿੰਘ ਨੂੰ ਲੋਕ ਸਭਾ ਹਲਕਾ ਫਰੀਦਕੋਟ ਦੀ ਜਿਹੜੀ ਟਿਕਟ ਅਨਾਉਂਸ ਕਰ ਦਿੱਤੀ ਗਈ ਆ ਪ੍ਰਧਾਨ ਜੀ ਵੱਲੋਂ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਵੱਲੋਂ ਜਿਹੜੀ ਟਿਕਟ ਦਿੱਤੀ ਗਈ ਆ, ਉਹਦੇ ਸਬੰਧ ਦੇ ਵਿੱਚ ਚੋਣਾਂ ਦੇ ਮੱਦੇਨਜ਼ਰ ਡਿਊਟੀਆਂ ਵੰਡਣ ਵਾਸਤੇ ਸ਼ਹਿਰੀ ਹਲਕਾ ਜਿਹੜਾ ਮੋਗਾ ਸ਼ਹਿਰ, ਇਹਦੇ ਸਮੂਹ ਵਰਕਰ ਸਾਹਿਬਾਨ ਨੂੰ, ਐਮਸੀ ਸਾਹਿਬਾਨ ਨੂੰ ਬੁਲਾ ਕੇ ਸਾਰੀ ਮੀਟਿੰਗ ਕਰਕੇ ਜ਼ੋਨ ਬਣਾ ਕੇ ਗਾਂਹ ਵਾਰਡ ਦੀਆਂ ਕਮੇਟੀਆਂ ਬਣਾ ਕੇ ਅੱਡ ਅੱਡ ਜਿਹੜੀਆਂ ਡਿਊਟੀਆਂ ਉਹ ਵੰਡੀਆਂ ਗਈਆਂ, ਤਾਂ ਜੋ ਚੋਣਾਂ ਦੇ ਮੱਦੇਨਜ਼ਰ ਸਾਰਾ ਵਰਕਿੰਗ ਜਿਹੜੀ ਆ ਉਹ ਗਰਾਸ ਰੂਟ ਲੈਵਲ ਤੱਕ, ਹੇਠਾਂ ਤੱਕ ਜਿਹੜੀ ਚੰਗੇ ਤਰੀਕੇ ਦੇ ਨਾਲ ਕੀਤੀ ਜਾ ਸਕੇ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਾਡੇ?
ਲੋਕਾਂ ਨੂੰ ਮੈਸੇਜ ਇਹ ਦੇਣਾ ਚਾਹੁੰਦਾ ਜੀ ਕਿ ਜਿਹੜਾ ਇਸ ਹਲਕੇ ਦਾ ਐਕਚੁਅਲ ਦੇ ਵਿੱਚ ਵਰਕਰ, ਇੱਥੋਂ ਦਾ ਜੰਪ ਵਾਲਾ, ਜਿਹਦਾ ਪਰਿਵਾਰਕ ਪਿਛੋਕੜ ਪੋਲੀਟੀਕਲੀ ਸਾਫ ਸੁਥਰਾ, ਜਿਹਦਾ ਬੇਦਾਗ ਦਾਮਨ ਆ, ਪੜ੍ਹਿਆ ਲਿਖਿਆ, ਉੱਚੀ ਸੋਚ ਦਾ ਮਾਲਕ ਆ ਤੇ ਹੇਠਾਂ ਤੋਂ ਲੈ ਕੇ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਿਆ ਹੋਇਆ ਜਿਹੜਾ ਕੈਂਡੀਡੇਟ ਆ, ਉਹਨੂੰ ਲੋਕਾਂ ਨੂੰ ਵੋਟ ਪਾਉਣੀ ਚਾਹੀਦੀ ਆ। ਇਹ ਜ਼ਰੂਰ ਤੋਲਣਾ ਚਾਹੀਦਾ ਕਿ ਜਿਹੜਾ ਵੀ ਕਿਸੇ ਵੀ ਪਾਰਟੀ ਦਾ ਕੈਂਡੀਡੇਟ ਆ, ਉਹਦਾ ਕੈਲੀਬਰ ਕੀ ਆ, ਉਹਦਾ ਪਿਛੋਕੜ ਕੀ ਆ, ਉਹ ਕਿੱਥੋਂ ਆਇਆ ਤੇ ਪਹਿਲਾਂ ਉਹਨੇ ਆਪਦੇ ਜੀਵਨ 'ਚ ਕੀ ਕੀਤਾ ਤੇ ਅੱਜ ਜਿਹੜੀ ਉਹ ਕਮਿਟਮੈਂਟ ਦੇ ਨਾਲ ਸਾਡੇ ਨਾਲ ਆ ਰਿਹਾ ਸਾਡੇ ਕੋਲ, ਕੀ ਉਹ ਆਪਦੀ ਕਮਿਟਮੈਂਟ ਦੇ ਉੱਤੇ ਪੂਰਾ ਉਤਰੂਗਾ ਜਾਂ ਪਹਿਲਾਂ ਜਿਹੜੇ ਆ ਕੇ ਕਲਾਕਾਰ ਆਪਦੀਆਂ ਕਲਾਕਾਰੀਆਂ ਦਿਖਾ ਕੇ ਵੋਟਾਂ ਬਟੋਰ ਕੇ ਤੁਰ ਗਏ, ਉਹਨਾਂ ਵਾਂਗੂ ਇਹ ਵੀ ਆਪਾਂ ਨੂੰ ਛਲਾਵਾ ਦੇ ਕੇ, ਧੋਖਾ ਦੇ ਕੇ, ਵੋਟਾਂ ਲੈ ਕੇ, ਉਡਾਰੀ ਮਾਰ ਕੇ ਫਿਰ ਕਿਤੇ ਦਿੱਲੀ ਬੰਬੇ ਜਾ ਕੇ ਬੈਠ ਜਾਊਗਾ।
ਜਿਹੜਾ ਵੀ ਕੋਈ ਕੈਂਡੀਡੇਟ ਇੱਥੇ ਲੋਕਲ ਰਹਿਣ ਵਾਲਾ ਵਾ, ਪੜ੍ਹਿਆ ਲਿਖਿਆ, ਜਿਹਨੂੰ ਵਿਧਾਨ ਸਭਾ ਹਲਕਾ ਮੋਗਾ, ਵਿਧਾਨ ਸਭਾ ਹਲਕਾ ਧਰਮਕੋਟ, ਨਿਹਾਲੇ ਵਾਲਾ, ਬਾਘਾ ਪੁਰਾਣਾ, ਫਰੀਦਕੋਟ, ਕੋਟਕਪੂਰਾ, ਜੈਤੋ, ਗਿੱਦੜਬਾਹਾ, ਰਾਮਪੁਰਾ ਫੂਲ, ਜਿਹਨੂੰ ਇਹਨਾਂ ਸਾਰਿਆਂ ਵਿਧਾਨ ਸਭਾ ਹਲਕਿਆਂ ਦੀ ਪ੍ਰੋਬਲਮਾਂ ਦਾ ਪਤਾ ਹੈ, ਲੋਕ ਸਭਾ ਹਲਕਾ ਫਰੀਦਕੋਟ ਦਾ ਭੂਗੋਲਿਕ ਤੇ ਸਮਾਜਿਕ ਤਾਣਾ ਬਾਣਾ ਪਤਾ ਹੈ, ਰਾਜਨੀਤਿਕ ਸਮਝ ਰੱਖਦਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਕੰਫਰਟੇਬਲ ਆ, ਉਹ ਹੀ ਜਿਹੜਾ ਕਾਮਯਾਬ ਆਉਣ ਵਾਲਾ ਜਿਹੜਾ ਐਮਪੀ ਉਹ ਸਾਬਤ ਹੋ ਸਕਦਾ। ਮੇਰੀ ਸਾਰੇ ਵੋਟਰਾਂ ਨੂੰ ਅਪੀਲ ਆ, ਵਿਧਾਨ ਸਭਾ ਹਲਕਾ ਮੋਗਾ ਦੇ ਵੋਟਰਾਂ ਨੂੰ ਵੀ ਤੇ ਲੋਕ ਸਭਾ ਹਲਕਾ ਫਰੀਦਕੋਟ ਦੇ ਵੀ ਸਮੂਹ ਵੋਟਰਾਂ ਨੂੰ ਮੇਰੇ ਵੱਲੋਂ ਅਪੀਲ ਆ ਕਿ ਪੜ੍ਹੇ ਲਿਖੇ ਨੌਜਵਾਨ ਗੁਰਸਿੱਖ ਜਿਹੜਾ ਕੈਂਡੀਡੇਟ ਆ, ਉਹਨੂੰ ਜਿਹੜੀ ਵੋਟ ਪਾ ਕੇ ਕਾਮਯਾਬ ਆਪਾਂ ਕਰੀਏ, ਤਾਂ ਜੋ ਪੰਜਾਬ ਦੇ ਮਸਲੇ, ਪੰਥਕ ਮਸਲੇ, ਖੇਤਰੀ ਮਸਲੇ ਪੰਜਾਬ ਦੇ ਜਿਹੜੇ ਆ ਲੋਕ ਸਭਾ ਦੇ ਵਿੱਚ ਜਾ ਕੇ ਸੁਚੱਜੇ ਢੰਗ ਦੇ ਨਾਲ ਉਠਾ ਸਕੇ ਤੇ ਸਾਡੇ ਪੰਜਾਬ ਨੂੰ, ਸਾਨੂੰ ਸਾਡੇ ਜਿਹੜੇ ਲੋਕ ਆ, ਇਹਨਾਂ ਨੂੰ ਕੋਈ ਰਿਲੀਫ ਮਿਲ ਸਕੇ, ਇਹਨਾਂ ਨੂੰ ਕੋਈ ਸਹੂਲਤ ਮਿਲ ਸਕੇ, ਇਹਨਾਂ ਦੀਆਂ ਕੋਈ ਦੁੱਖ ਤਕਲੀਫਾਂ ਜਿਹੜੀਆਂ ਉਹ ਦੂਰ ਹੋ ਸਕਣ।